ਬਾਲਾ ਜੀ ਮੋਟਰ ਗੁਰਾਇਆ ਵੱਲੋਂ ਦਾਣਾ ਮੰਡੀ ਗੁਰਾਇਆ ਵਿਖੇ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਵੈ ਇੱਛੁਕ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 84 ਯੂਨਿਟ ਇਕੱਤਰ ਕਰਕੇ ਲੋਕ ਸੇਵਾ ਲਈ ਦੁਆਬਾ ਹਸਪਤਾਲ ਜਲੰਧਰ ਦੀ ਟੀਮ ਨੂੰ ਦਿੱਤੇ ਗਏ ਅਤੇ ਪੁਨਰਜੋਤ I bank Ludhiana ਵੱਲੋਂ ਅੱਖਾਂ ਦਾਨ ਕਰਨ ਦੇ ਫਾਰਮ ਭਰੇ ਗਏ। ਖੂਨਦਾਨ ਕਰਨ ਵਾਲਿਆਂ ਨੂੰ ਮੈਡਲ ਅਤੇ ਸਨਮਾਨ ਪੱਤਰ ਦਿੱਤੇ ਗਏ। ਪ੍ਰਮੁੱਖ ਸ਼ਖਸੀਅਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬਲਜਿੰਦਰ ਕਾਲਾ ਨੇ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ, ਇਸ ਨਾਲ ਕਈ ਕੀਮਤੀ ਜਾਨਾਂ ਬਚ ਜਾਂਦੀਆਂ ਹਨ, ਸਾਨੂੰ ਸਾਰਿਆਂ ਨੂੰ ਖੂਨਦਾਨ ਕਰਨਾ ਚਾਹੀਦਾ ਹੈ। ਇਸ ਮੌਕੇ ਗੁਰਾਇਆ ਬਲੱਡ ਸੇਵਾ ਦੇ ਪ੍ਰਧਾਨ ਹੈਪੀ ਮਾਹੀ ਨੇ ਖੂਨਦਾਨੀਆਂ ਦਾ ਧੰਨਵਾਦ ਕਰਦਿਆਂ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਖੂਨਦਾਨ ਕਰਨ ਨਾਲ ਕਈ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ ਹਨ ਅਤੇ ਖੂਨਦਾਨ ਕਰਨ ਵਾਲਿਆਂ ਨੂੰ ਪਹਿਲਾ ਫਾਇਦਾ ਇਹ ਹੈ ਕਿ ਖੂਨਦਾਨ ਮੁਫਤ ਕੀਤਾ ਜਾਂਦਾ ਹੈ। ਬਿਮਾਰੀਆਂ ਦਾ ਅਨੁਪਾਤ 40% ਤੱਕ ਘਟ ਜਾਂਦਾ ਹੈ। ਅਸੀਂ ਬਿਮਾਰੀਆਂ ਤੋਂ ਬਚੇ ਰਹਿੰਦੇ ਹਾਂ ਤਾਂ ਕਿਉਂ ਨਾ ਇਸ ਮੌਕੇ ਦਾ ਲਾਭ ਉਠਾਇਆ ਜਾਵੇ। ਜਾਤ ਪਾਤ ਅਤੇ ਧਰਮ ਤੋਂ ਉੱਪਰ ਉੱਠ ਕੇ ਮਨੁੱਖਤਾ ਦੀ ਸੇਵਾ ਕਰਨ ਲਈ ਖੂਨਦਾਨ ਇੱਕ ਮਹਾਨ ਮੰਚ ਹੈ। ਇਸ ਮੌਕੇ ਰਾਕੇਸ਼ ਦੁੱਗਲ, ਅੰਮ੍ਰਿਤ ਭੋਸਲੇ, ਰਾਮ ਸਰੂਪ ਸਰੋਏ, ਅਸ਼ੋਕ ਰੱਤੂ, ਅਨਿਲ ਜੋਸ਼ੀ, ਰਾਕੇਸ਼ ਦੁੱਗਲ ਬਲਾਕ ਪ੍ਰਧਾਨ, ਬਲਜਿੰਦਰ ਪਾਹਵਾ, ਹਰਜੀਵਨ ਜੈਨ, ਵਿਨੈ ਗੁਪਤਾ, ਅਸ਼ੋਕ ਕੁਮਾਰ, ਕਮਲਜੀਤ ਪਾਹਵਾ, ਹਰਮੇਸ਼ ਕੁਮਾਰ, ਪ੍ਰਿਥੀਪਾਲ ਸਿੰਘ, ਬਜਾਜ ਆਟੋ ਤੋਂ ਮਨਪ੍ਰੀਤ ਸਿੰਘ ਬਿੰਦਰਾ, ਸੁਨੀਲ ਗੌਤਮ, ਅਸ਼ਵਨੀ ਕੁਮਾਰ ਵਕੀਲ, ਡਾਕਟਰ ਗਿਆਨ ਚੰਦ, ਰਾਕੇਸ਼ ਕੁਮਾਰ ਯੂਥ ਕਾਂਗਰਸ, ਸਰਬਜੀਤ ਸਿੰਘ ਅਤੇ ਹੋਰ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੇਰਾ ਨਾਮ ਰਕੇਸ਼ ਵਰਮਾ ਜੀ, ਮੈਂ ਲਵਲੀ ਆਟੋ ਫਗਵਾੜਾ ਵਿਖੇ ਅਵੇਲੇਬਲ ਹੁੰਨਾ ਵਾਂ। ਅੱਜ ਮੈਂ ਬਾਲਾ ਜੀ ਮੋਟਰ ਗੁਰਾਇਆ ਵਿਖੇ ਸਾਡੇ ਆਰਐਮ ਸਰ ਦੇ ਨਾਲ ਪਹੁੰਚਿਆ ਵਾਂ। ਇੱਥੇ ਬਾਲਾ ਜੀ ਮੋਟਰ ਗੁਰਾਇਆ ਵੱਲੋਂ ਅਤੇ ਮਾਹੀ ਸਾਹਿਬ ਵੱਲੋਂ ਬਲੱਡ ਡੋਨਰ ਕੈਂਪ ਲਗਾਇਆ ਗਿਆ ਹੈ, ਜਿਹੜਾ ਕਿ ਬਹੁਤ ਹੀ ਚੰਗਾ ਤੇ ਵੱਡਾ ਉਪਰਾਲਾ ਹੈ। ਬਲੱਡ ਦੇਣਾ ਇੱਕ ਇੰਨਾ ਅੱਛਾ ਕੰਮ ਹੈ ਕਿ ਬਲੱਡ ਡੋਨੇਟ ਕਰਨਾ ਕਿਸੇ ਦੀ ਜ਼ਿੰਦਗੀ ਨੂੰ ਬਚਾ ਸਕਦਾ ਹੈ। ਅੱਜ ਸ਼ਹੀਦ ਭਗਤ ਸਿੰਘ ਜੀ ਦੀ, ਰਾਜਗੁਰੂ ਜੀ, ਸੁਖਦੇਵ ਜੀ ਦੀ ਯਾਦ ਦੇ ਵਿੱਚ ਇਹਨਾਂ ਨੇ ਇਹ ਕੈਂਪ ਲਗਾਇਆ। ਮੈਂ ਲਵਲੀ ਗਰੁੱਪ ਆਫ ਕੰਪਨੀ ਵੱਲੋਂ, ਬਜਾਜ ਆਟੋ ਵੱਲੋਂ ਕਾਲੇ ਭਾਜੀ ਦਾ, ਬਾਲਾ ਜੀ ਮੋਟਰ ਦੇ ਓਨਰ ਦਾ, ਮਾਹੀ ਸਾਹਿਬ ਦਾ, ਦੁੱਗਲ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਇਹਨਾਂ ਨੇ ਇੰਨਾ ਅੱਛਾ ਉਪਰਾਲਾ ਕਰਦੇ ਆ ਔਰ ਹਮੇਸ਼ਾ ਕਰਦੇ ਰਹਿੰਦੇ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਔਰ ਬਾਲਾ ਜੀ ਮੋਟਰ ਦੇ ਵਿੱਚ ਆਉਣ ਦਾ ਧੰਨਵਾਦ ਹੈ ਜੀ।
ਕਿਉਂਕਿ ਅੱਜ ਸਾਡੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸ਼ਹੀਦ ਭਗਤ ਸਿੰਘ, ਰਾਜਗੁਰੂ ਜੀ, ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ।
ਉਹਨਾਂ ਨੂੰ ਸਮਰਪਿਤ ਬਾਲਾ ਜੀ ਮੋਟਰ ਗੁਰਾਇਆਂ ਵੱਲੋਂ ਖੂਨਦਾਨ ਕੈਂਪ ਗੁਰਾਇਆਂ ਬਲੱਡ ਸੇਵਾ ਦੇ ਸਹਿਯੋਗ ਨਾਲ, ਹੈਪੀ ਮਾਹੀ ਸਾਹਿਬ ਜੀ ਦੀ ਸਾਰੀ ਟੀਮ ਨਾਲ ਇਹ ਆਯੋਜਿਤ ਕੀਤਾ ਗਿਆ, ਕਿਉਂਕਿ ਬਲੱਡ ਖੂਨਦਾਨ ਇੱਕ ਮਹਾਦਾਨ ਹੈ। ਇਹ ਉਹਨੂੰ ਹੀ ਪਤਾ ਲੱਗਦਾ ਜਦੋਂ ਹਸਪਤਾਲਾਂ ਵਿੱਚ ਕਿਸੇ ਪੇਸ਼ੈਂਟ ਨੂੰ ਜ਼ਰੂਰਤ ਪੈਂਦੀ ਹੈ ਤੇ ਹੈਪੀ ਮਾਹੀ ਜੀ ਆਪਣੀ ਗੁਰਾਇਆਂ ਬਲੱਡ ਸੇਵਾ ਨੂੰ ਆਵਾਜ਼ਾਂ ਪੈਂਦੀਆਂ ਨੇ। ਸਾਡੇ ਸਮੀਰ ਪਹੁੰਚੀ ਖੜ੍ਹੇ ਨੇ, ਸਾਰੀ ਇਹਨਾਂ ਦੀ ਟੀਮ ਖੜ੍ਹੀ ਹੈ। ਇਹਨਾਂ ਨੂੰ ਲੋਕੀ ਆਵਾਜ਼ਾਂ ਮਾਰਦੇ ਨੇ ਵੀ ਸਾਨੂੰ ਬਲੱਡ ਚਾਹੀਦਾ, ਉਸ ਵੇਲੇ ਇਹਨਾਂ ਦੀ ਜ਼ਰੂਰਤ ਪਤਾ ਲੱਗਦੀ। ਇਹ ਬਹੁਤ ਹੀ ਇੱਕ ਵਧੀਆ ਕੰਮ, ਨੇਕ ਉਪਰਾਲਾ ਹੈਪੀ ਮਾਹੀ ਜੀ ਦੀ ਟੀਮ ਵੱਲੋਂ, ਗੁਰਾਇਆਂ ਬਲੱਡ ਸੇਵਾ ਦੀ ਟੀਮ ਵੱਲੋਂ ਕੀਤਾ ਜਾ ਰਿਹਾ। ਅਸੀਂ ਇਹਨਾਂ ਦੇ ਬਹੁਤ ਹੀ ਆਭਾਰੀ ਹਾਂ ਕਿ ਇਹਨਾਂ ਨੇ ਸਾਨੂੰ ਵੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਇਸ ਮੌਕੇ ਤੇ ਮੈਂ ਕਹਿਣਾ ਚਾਹਾਂਗਾ ਕਿ ਬਲੱਡ ਦੇਣ ਨਾਲ ਕੋਈ ਵੀ ਸਰੀਰ ਵਿੱਚ ਸਰੀਰਕ ਕਮਜ਼ੋਰੀ ਨਹੀਂ ਆਉਂਦੀ, ਉਲਟਾ ਬੰਦਾ ਬਿਮਾਰੀਆਂ ਤੋਂ ਬਚਦਾ ਹੈ। ਕੋਈ ਬਿਮਾਰੀ ਅੰਦਰ ਹੋਵੇ ਤਾਂ ਪਤਾ ਲੱਗਦੀ ਹੈ। ਇਸ ਵਹਿਮ ਨੂੰ ਖਤਮ ਕਰੀਏ। ਆਪਣੇ ਜਿੰਨੀ ਵੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਮੈਂ ਸੱਦਾ ਦੇਣਾ ਚਾਹੁੰਦਾ ਹਾਂ, ਜਿੱਥੇ ਵੀ ਬੈਠੀ ਹੈ, ਜਿਹੜੇ ਵੀ ਇਲਾਕੇ 'ਚ ਬੈਠੀ ਹੈ, ਜ਼ਰੂਰੀ ਨਹੀਂ ਵੀ ਗੁਰਾਇਆਂ ਕੈਂਪ ਲੱਗਾ ਜਾਂ ਜਿੱਥੇ ਵੀ ਤੁਸੀਂ ਦੇਖ ਰਹੇ ਕੈਂਪ ਲੱਗਾ ਜਾਂ ਬਲੱਡ ਹਸਪਤਾਲ ਜਿੱਥੇ ਡੋਨੇਸ਼ਨ ਹੁੰਦੀ ਆ, ਉੱਥੇ ਜ਼ਰੂਰ ਆਪਣਾ ਬਲੱਡ ਦੇ ਕੇ ਆਓ। ਆਪਾਂ ਸਾਲ ਵਿੱਚ ਚਾਰ ਵਾਰੀ ਬਲੱਡ ਦੇ ਸਕਦੇ ਹਾਂ। ਆਪਾਂ ਇਸ ਬਹੁਤ ਹੀ ਵੱਡੇ ਯੱਗ ਵਿੱਚ ਆਪਣੀ ਆਹੂਤੀ ਪਾਈਏ। ਧੰਨਵਾਦ ਜੀ, ਜੈ ਹਿੰਦ।
ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਔਰ ਸੁਖਦੇਵ ਜੀ ਦੀ ਨਿੱਘੀ ਯਾਦ ਨੂੰ ਸਮਰਪਿਤ ਜਿਹੜਾ ਇੱਕ ਖੂਨਦਾਨ ਕੈਂਪ ਹੈ, ਸ਼੍ਰੀ ਬਾਲਾ ਜੀ ਮੋਟਰ ਗੁਰਾਇਆਂ ਵਿਖੇ ਲਗਾਇਆ ਜਾ ਰਿਹਾ। ਸੋ ਜਿਹਦੇ ਵਿੱਚ ਅੱਜ ਬਹੁਤ ਸਾਰੇ ਖੂਨਦਾਨੀਆਂ ਨੇ ਖੂਨਦਾਨ ਕੀਤਾ ਔਰ ਅੰਗਦਾਨ ਦੇ ਫਾਰਮ ਵੀ ਭਰੇ ਗਏ ਨੇ। ਅੱਜ ਸਪੈਸ਼ਲ ਦੁਆਬਾ ਹਸਪੀਟਲ ਜਲੰਧਰ ਦੀ ਟੀਮ ਜਿਹੜੀ ਹੈ, ਉਹ ਬਲੱਡ ਇਕੱਤਰ ਕਰ ਰਹੀ ਹੈ। ਔਰ ਜਿੱਥੇ ਮੈਂ ਲੋਕਾਂ ਨੂੰ ਇਸ ਖੂਨਦਾਨ ਕੈਂਪ ਲਈ ਧੰਨਵਾਦ ਆਖਣਾ ਚਾਹੂੰਗਾ, ਉੱਥੇ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੂੰਗਾ ਕਿ ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਖੂਨਦਾਨ ਹੈ, ਉਹਦੇ ਨਾਲ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਇਆ ਜਾਂਦਾ। ਇਹ ਮੈਸੇਜ ਤੁਸੀਂ ਅਕਸਰ ਸੁਣਿਆ ਹੋਵੇਗਾ, ਪਰ ਇਹਦੇ ਨਾਲ ਨਾਲ ਜਿਹੜਾ ਆਪ ਦਾ ਫਾਇਦਾ ਹੈ, ਉਹ ਸ਼ਾਇਦ ਉਹ ਤੋਂ ਵਾਂਝੇ ਆਪਾਂ। ਬੰਦਾ, ਇੱਕ ਇਨਸਾਨ ਜਦੋਂ ਬਲੱਡ ਡੋਨੇਟ ਕਰਦਾ, ਉਹਦੇ ਨਾਲ ਸਾਨੂੰ ਆਪ ਦੇ ਜਿਹੜੇ ਖੂਨ ਦੇ ਟੈਸਟ ਹੈ, ਜਿਹਦੀ ਕੀਮਤ ਲਗਭਗ 3 ਤੋਂ 4000 ਰੁਪਏ ਆ, ਉਹ ਫ੍ਰੀ ਹੋ ਜਾਂਦੀ ਹੈ। ਔਰ ਸਾਨੂੰ ਸਮਾਂ ਰਹਿੰਦੇ ਆਪ ਦੀਆਂ ਬਿਮਾਰੀਆਂ ਦਾ ਪਤਾ ਲੱਗ ਜਾਂਦਾ ਤੇ ਅਸੀਂ ਉਹਦਾ ਇਲਾਜ ਕਰਾ ਸਕਦੇ, ਸਮਾਂ ਰਹਿੰਦੇ ਇਲਾਜ ਕਰਾ ਸਕਦੇ ਹਾਂ। ਕਿਉਂਕਿ ਕਈ ਵਾਰ ਸਾਨੂੰ ਪਤਾ ਲੱਗਦਾ ਬਾਅਦ ਦੇ ਵਿੱਚ ਕਿ ਸਾਨੂੰ ਇਹ ਬਿਮਾਰੀ ਚੌਥੀ ਸਟੇਜ ਤੇ ਪਹੁੰਚ ਗਈ ਹੈ। ਸੋ ਰੱਬ ਨਾ ਕਰੇ ਇਦਾਂ ਦਾ ਕਦੀ ਟਾਈਮ ਆਵੇ ਕਿਸੇ ਤੇ। ਸੋ ਮੈਂ ਸਾਰਿਆਂ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਖੂਨਦਾਨ ਦੇ ਜਿੱਥੇ ਆਪ ਨੂੰ ਫਾਇਦੇ ਹੈਗੇ ਆ, ਕੈਂਸਰ ਔਰ ਦਿਲ ਦੀਆਂ ਬਿਮਾਰੀਆਂ, ਇਹਦੇ ਤੋਂ ਤਕਰੀਬਨ 40 ਤੋਂ 50% ਤੱਕ ਦੇ ਚਾਂਸ ਘਟ ਜਾਂਦੇ ਆ ਕਿ ਇਹ ਬਿਮਾਰੀਆਂ ਨਾਲ ਅਸੀਂ ਗ੍ਰਸਤ ਹੋਈਏ। ਸੋ ਕਿਉਂ ਨਾ ਸਾਨੂੰ ਰੱਬ ਨੇ ਜਿਹੜਾ ਮੌਕਾ ਦਿੱਤਾ ਹੈ ਇਨਸਾਨੀ ਜਾਮੇ ਵਿੱਚ ਆ ਕੇ ਜਾਤਾਂ ਪਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਇੱਕ ਇਨਸਾਨੀਅਤ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਸਾਨੂੰ ਦਿੱਤਾ, ਖੂਨਦਾਨ। ਖੂਨਦਾਨ ਇੱਕ ਮਹਾਂਦਾਨ ਤਾਂ ਹੀ ਗਿਣਿਆ ਗਿਆ ਕਿਉਂਕਿ ਖੂਨਦਾਨ ਦੀ ਬੋਤਲ ਦੇ ਉੱਤੇ ਕਿਸੇ ਵੀ ਧਰਮ, ਕਿਸੇ ਜਾਤ ਦਾ ਲੈਬਲ ਨਹੀਂ ਹੁੰਦਾ। ਸੋ ਆਓ ਇਸ ਮਿਸ਼ਨ ਨਾਲ ਜੁੜੀਏ, ਖੂਨਦਾਨ ਕਰੀਏ, ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ ਔਰ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਾਈ ਹੋਈਏ ਔਰ ਨਾਲ ਨਾਲ ਆਪਣੇ ਲਈ ਜਿਹੜਾ ਬਾਡੀ ਫਿਟਨੈਸ ਹੈ, ਸਾਨੂੰ ਆਪਣਾ ਪਤਾ ਲੱਗਦਾ ਔਰ ਉਹਦੇ ਨਾਲ ਸਾਡੀ ਬਾਡੀ ਨੂੰ ਵੀ ਫਾਇਦੇ ਹੁੰਦੇ ਆ। ਉਹ ਨਾਲ ਨਾਲ ਇਹ ਵੀ ਕਹਿਣਾ ਚਾਹੂੰਗਾ ਕਿ ਅੱਖਾਂ ਦਾਨ ਦੇ ਮਿਸ਼ਨ ਨਾਲ ਜੁੜੀਏ। ਅੱਖਾਂ ਦਾਨ ਇੱਕ ਮਹਾਂਦਾਨ ਨੇ, ਕਿਉਂਕਿ ਅੱਖਾਂ ਦਾ ਕੋਈ ਹੋਰ ਪੁਤਲੀਆਂ ਤੋਂ ਬਿਨਾਂ ਕੋਈ ਸਮਾਧਾਨ ਨਹੀਂ ਹੈ। ਸੋ ਜੇ ਅਸੀਂ ਜਿਉਂਦੇ ਜੀ ਅੱਖਾਂ ਦਾਨ ਦੇ ਫਾਰਮ ਭਰ ਲੈਂਦੇ ਆ ਔਰ ਮਰਨ ਤੋਂ ਬਾਅਦ ਜਿਹੜੀਆਂ ਅੱਖਾਂ ਸਾਡੀਆਂ ਡੋਨੇਟ ਹੁੰਦੀਆਂ, ਉਹ ਕਿਸੇ ਹੋਰ ਪੇਸ਼ੈਂਟ ਨੂੰ ਪਾਈਆਂ ਜਾਂਦੀਆਂ ਜਿਹੜਾ ਇਸ ਦੁਨੀਆ ਨੂੰ ਦੇਖ ਨਹੀਂ ਸਕਦਾ। ਸੋ ਅਸੀਂ ਜਿਹੜੀਆਂ ਅੱਖਾਂ ਜਾਂ ਤਾਂ ਜਲਾ ਕੇ ਜਾਂ ਰਾਖ ਕਰਕੇ ਚਲੇ ਜਾਂਦੇ ਆ। ਸੋ ਜੇ ਸਾਨੂੰ ਮੌਕਾ ਮਿਲਿਆ ਆ ਤਾਂ ਆਪਾਂ ਇਹ ਅੱਖਾਂ ਨੂੰ ਦਾਨ ਕਰ ਦਈਏ ਔਰ ਇਹ ਅੱਖਾਂ ਨਾਲ ਕੋਈ ਹੋਰ ਦੇਖਣ ਲਾਇਕ ਹੋ ਜਾਵੇ। ਆਓ ਇਸ ਮਿਸ਼ਨ ਨਾਲ ਤੁਸੀਂ ਵੀ ਜੁੜੋ, ਖੂਨਦਾਨ ਕਰੀਏ ਔਰ ਅੱਖਾਂ ਦਾਨ ਦੇ ਮਿਸ਼ਨ ਨਾਲ ਜੁੜ ਕੇ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਿੱਚ ਵਡਮੁੱਲਾ ਯੋਗਦਾਨ ਪਾਈਏ। ਜੈ ਹਿੰਦ, ਇਨਕਲਾਬ ਜਿੰਦਾਬਾਦ।